ਕਹਿੰਦੇ ਜੀ ਇੱਕ ਸੌ ਚਾਲੀ ਇਕਤਾਲੀ ਦੇ ਕਰੀਬ ਪ੍ਰਾਈਵੇਟ ਕਲੋਨੀਆਂ ਵਾਲਿਆਂ ਨੇ ਪਿੰਡਾਂ ਦੀਆਂ ਸ਼ਾਮਲਾਟ ਜ਼ਮੀਨਾਂ ਦੱਬੀਆਂ ਹੋਈਆਂ। ਕਿ ਪੰਜਾਬ ਸਰਕਾਰ ਕਦੀ ਲੈਂਡ ਪੂਲਿੰਗ ਰਾਹੀਂ, ਪੰਜਾਬ ਸਰਕਾਰ ਕਦੇ ਮੰਡੀ ਬੋਰਡ ਦੀ ਜ਼ਮੀਨਾਂ ਰਾਹੀਂ, ਪੰਜਾਬ ਸਰਕਾਰ ਕਦੇ ਪਾਵਰਕਾਮ ਦੀਆਂ ਜ਼ਮੀਨਾਂ ਰਾਹੀਂ, ਪੰਜਾਬ ਸਰਕਾਰ ਕਦੇ ਖੇਤੀਬਾੜੀ ਯੂਨੀਵਰਸਿਟੀ ਦੀਆਂ ਜ਼ਮੀਨਾਂ ਰਾਹੀਂ, ਪੰਜਾਬ ਸਰਕਾਰ ਕਦੇ ਪਿੰਡਾਂ ਦੀਆਂ ਸ਼ਾਮਲਾਟਾਂ ਰਾਹੀਂ, ਕਦੇ ਗੈਸਟ ਹਾਊਸ ਰੈਸਟ ਹਾਊਸ ਰਾਹੀਂ ਵੇਚਣ ਦੀ ਤਿਆਰੀ ਕਰ ਰਹੀ ਹੈ ਜੀ। ਕਿਉਂਕਿ ਉਹ ਜ਼ਮੀਨਾਂ ਦੇ ਉੱਤੇ ਹੁਣ ਬਿਲਡਿੰਗਾਂ ਉਸਰ ਗਈਆਂ। ਹੁਣ ਇੱਕ ਪਾਸੇ ਕੇਂਦਰ ਹੈ, ਕੇਂਦਰ ਦੀਆਂ ਏਜੰਸੀਆਂ, ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਚੰਡੀਗੜ੍ਹ ਦਾ ਪੁਲਿਸ ਤੰਤਰ ਜੰਤਰ ਹੈ। ਜਾਂ ਚੰਡੀਗੜ੍ਹ ਪ੍ਰਸ਼ਾਸਨ ਰੋਕੇਗਾ ਤੇ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਸਾਥ ਦੇਗੀ ਕਿ ਨਹੀਂ, ਇਹਨਾਂ ਦਾ ਹੱਕ ਹੈ ਜੀ, ਚੰਡੀਗੜ੍ਹ 'ਚ ਆਉਣਾ ਚਾਹੀਦਾ। ਸੋ ਅਵਾਰਾ ਪਸ਼ੂਆਂ ਦੀ ਮੌਜੂਦਗੀ ਦੀ ਸੂਚਨਾ ਦੇਣ ਦੇ ਲਈ ਹੈਲਪਲਾਈਨ ਨੰਬਰ ਜਾਰੀ ਹੋਣਗੇ। ਸਾਰੇ ਸੂਬਿਆਂ ਦੇ ਮੁੱਖ ਸਕੱਤਰ ਨੂੰ ਹੁਕਮ ਦਿੱਤੇ ਗਏ ਨੇ ਕਿ ਸਖਤੀ ਨਾਲ ਇਹਦਾ ਪਾਲਣ ਕਰਨ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਤੇ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਵੱਡੀ ਗਿਣਤੀ 'ਚ ਜ਼ਮੀਨਾਂ ਕਹਿੰਦੇ ਜੀ ਕੁਝ ਪ੍ਰਾਈਵੇਟ ਬਿਲਡਰਾਂ ਨੇ, ਪ੍ਰਾਈਵੇਟ ਕਲੋਨੀਲਾਈਜ਼ਰ ਨੇ ਦੱਬੀਆਂ ਹੋਈਆਂ। ਉਹ ਗਿਣਤੀ ਵੀ ਥੋੜ੍ਹੀ ਨਹੀਂ ਹੈ। ਕਹਿੰਦੇ ਜੀ ਇੱਕ ਸੌ ਚਾਲੀ ਇਕਤਾਲੀ ਦੇ ਕਰੀਬ ਪ੍ਰਾਈਵੇਟ ਕਲੋਨੀਆਂ ਵਾਲਿਆਂ ਨੇ ਪਿੰਡਾਂ ਦੀਆਂ ਸ਼ਾਮਲਾਟ ਜ਼ਮੀਨਾਂ ਦੱਬੀਆਂ ਹੋਈਆਂ ਤੇ ਇਹ ਜਾਇਦਾਦ ਕਰੀਬ ਕਰੀਬ ਚਾਰ ਸੌ ਕਰੋੜ ਦੀ ਬਣਦੀ ਹੈ ਜੀ ਕਹਿੰਦੇ। ਪਰ ਪੰਜਾਬ ਸਰਕਾਰ ਕਹਿੰਦੀ ਜੀ ਅਸੀਂ ਜ਼ਮੀਨਾਂ ਛਡਾਉਣੀਆਂ। ਤੁਸੀਂ ਕਹੋਗੇ ਵੀ ਆਹ ਕੀ ਗੱਲ ਹੈ, ਰੋਜ਼ ਤਾਂ ਅਸੀਂ ਖਬਰਾਂ ਕਰੀ ਜਾਂਦੇ ਹਾਂ ਕਿ ਸਰਕਾਰ ਜ਼ਮੀਨ ਦੱਬਣ ਨੂੰ ਫਿਰਦੀ ਹੈ, ਸਰਕਾਰ ਜ਼ਮੀਨ ਕਬਜ਼ਾਉਣ ਨੂੰ ਫਿਰਦੀ ਹੈ, ਸਰਕਾਰ ਜ਼ਮੀਨ ਵੇਚਣ ਨੂੰ ਫਿਰਦੀ ਹੈ, ਸਰਕਾਰ ਸ਼ਾਮਲਾਟਾਂ ਦੇ ਕਬਜ਼ੇ ਭਾਲਦੀ ਹੈ। ਫਿਰ ਆਹ ਖਬਰ ਕਿੱਥੋਂ ਆ ਗਈ ਜੀ ਛਡਾਉਣ ਲੱਗੀ ਵੀ ਸਰਕਾਰ ਦਾ ਕਮਾਲ ਬਈ। ਸਰਕਾਰ ਤੁਹਾਨੂੰ ਯਾਦ ਹੋਣੀ ਸ਼ੁਰੂ 'ਚ ਵੀ ਟਰੈਕਟਰ ਲੈ ਕੇ ਖੇਤਾਂ 'ਚ ਵੜੀ ਸੀ, ਲੋਕਾਂ ਦੇ ਕਹਿੰਦੇ ਜੀ ਆਹ ਨਜਾਇਜ਼ ਕਬਜ਼ਾ ਛੁਡਾ ਰਹੇ ਹਾਂ ਅਸੀਂ, ਆਹ ਢਾਤਾ। ਪਰ ਲੋਕ ਤਦ ਵੀ ਪੁੱਛਦੇ ਸੀ ਕਿ ਭਾਈ ਫਾਰਮ ਹਾਊਸਾਂ ਕੰਨੀ ਕਦੋਂ ਜਾਣਾ ਹੈ, ਹੈਂ ਸੁੱਖ ਬਿਲਾ ਕੰਨੀ ਕਦੋਂ ਜਾਣਾ ਹੈ। ਗੱਲਾਂ ਤਾਂ ਤੁਸੀਂ ਉਹ ਕਰਕੇ ਆਏ ਸੀ, ਢਾਹ ਕੀ ਰਹੇ ਹੋ। ਪਰ ਪਿਛਲੇ ਦਿਨਾਂ ਦੇ ਦਰਮਿਆਨ ਇਹ ਵਰਤਾਰੇ ਪੜਾਅ ਦਰ ਪੜਾਅ ਸਾਹਮਣੇ ਆਏ ਕਿ ਪੰਜਾਬ ਸਰਕਾਰ ਕਦੀ ਲੈਂਡ ਪੂਲਿੰਗ ਰਾਹੀਂ, ਪੰਜਾਬ ਸਰਕਾਰ ਕਦੇ ਮੰਡੀ ਬੋਰਡ ਦੀ ਜ਼ਮੀਨਾਂ ਰਾਹੀਂ, ਪੰਜਾਬ ਸਰਕਾਰ ਕਦੇ ਪਾਵਰਕਾਮ ਦੀਆਂ ਜ਼ਮੀਨਾਂ ਰਾਹੀਂ, ਪੰਜਾਬ ਸਰਕਾਰ ਕਦੇ ਖੇਤੀਬਾੜੀ ਯੂਨੀਵਰਸਿਟੀ ਦੀਆਂ ਜ਼ਮੀਨਾਂ ਰਾਹੀਂ, ਪੰਜਾਬ ਸਰਕਾਰ ਕਦੇ ਪਿੰਡਾਂ ਦੀਆਂ ਸ਼ਾਮਲਾਟਾਂ ਰਾਹੀਂ, ਕਦੇ ਗੈਸਟ ਹਾਊਸ ਰੈਸਟ ਹਾਊਸ ਰਾਹੀਂ ਵੇਚਣ ਦੀ ਤਿਆਰੀ ਕਰ ਰਹੀ ਹੈ ਜੀ, ਹਥਿਆਉਣ ਦੀ ਤਿਆਰੀ ਕਰ ਰਹੀ ਹੈ ਜੀ। ਪਰ ਅੱਜ ਜਿਹੜੀ ਖਬਰ ਹੈ ਇਹ ਤੋਂ ਵੀ ਸਿਰਾ ਹੈ।
ਖਬਰ ਦੇਖਣ ਨੂੰ ਇਹ ਲੱਗਦੀ ਹੈ ਕਿ ਪਿੰਡਾਂ ਦੀ ਪੰਚਾਇਤੀ ਜ਼ਮੀਨ, ਸ਼ਾਮਲਾਟ ਜ਼ਮੀਨ, ਜਿਹੜੀਆਂ ਕਲੋਨੀਆਂ ਉਸਰੀਆਂ, ਖਾਸ ਕਰ ਆ ਜਿਵੇਂ ਮੋਹਾਲੀ ਦਾ ਖੇਤਰ ਹੋਵੇ, ਇਹਦੇ ਆਲੇ ਦੁਆਲੇ ਜਿਹੜੇ ਪਿੰਡ ਸੀ, ਉਹਨਾਂ ਦੇ ਪਿੰਡਾਂ ਦੀਆਂ ਜ਼ਮੀਨਾਂ ਸੀ ਜਿਹੜੀਆਂ, ਜਿਹਨਾਂ ਖਾਲੇ ਸੀ, ਹੈਂ ਪਹੇ ਸੀ ਜਾਂ ਵੈਸੀ ਸ਼ਾਮਲਾਟ ਜ਼ਮੀਨ ਸੀ, ਉਹ ਕਲੋਨੀ ਨੇ ਨੇੜੇ ਵਾਲੀ ਜ਼ਮੀਨ ਖਰੀਦ ਲਈ ਤੇ ਬਾਕੀ ਵਿੱਚ ਦੱਬ ਲਈ। ਕਿ ਉਹ ਪੰਜਾਬ ਸਰਕਾਰ ਨੂੰ ਛੁਡਾ ਕੇ ਪੰਚਾਇਤਾਂ ਨੂੰ ਦਵਾਊਗੀ? ਨਹੀਂ ਜਨਾਬ, ਪਹਿਲੀ ਗੱਲ ਤਾਂ ਇਹ ਨਹੀਂ ਹੈ, ਕਿਉਂਕਿ ਉਹ ਜ਼ਮੀਨਾਂ ਦੇ ਉੱਤੇ ਹੁਣ ਬਿਲਡਿੰਗਾਂ ਉਸਰ ਗਈਆਂ, ਮਕਾਨ ਬਣ ਗਏ ਨੇ, ਕੋਠੀਆਂ ਬਣ ਗਈਆਂ ਨੇ, ਕਈ ਕਈ ਮੰਜ਼ਲੇ ਫਲੈਟ ਬਣ ਗਏ ਨੇ, ਪਾਰਕ ਕੱਟੇ ਗਏ ਨੇ, ਕਲੱਬ ਬਣ ਗਏ ਨੇ, ਸਵੀਮਿੰਗ ਪੂਲ ਬਣੇ ਨੇ। ਸੋ ਇਸ ਲਈ ਉੱਥੇ ਤਾਂ ਉਹ ਕੁਝ ਬਣਿਆ ਜੀ, ਹੁਣ ਕਿਵੇਂ ਛਡਾਉਣੀ ਹੈ? ਫਿਰ ਦੂਆ ਤਰੀਕਾ ਕਿ ਉਹ ਜ਼ਮੀਨ ਦਾ ਮਾਰਕੀਟ ਰੇਟ ਦੇ ਹਿਸਾਬ ਨਾਲ ਮੁੱਲ ਲੈ ਕੇ ਪਿੰਡਾਂ ਨੂੰ ਮਿਲ ਜੂਗਾ ਜੀ, ਪਿੰਡ ਦਾ ਵਿਕਾਸ ਕਰ ਜਾਣਗੇ, ਪਿੰਡਾਂ 'ਚ ਤਾਂ ਤਰੱਕੀ ਹੋ ਜੂ। ਬਈ ਚਾਰ ਸੌ ਕਰੋੜ ਦੀ ਪ੍ਰਾਈਵੇਟ ਬਿਲਡਰਾਂ ਨੇ ਕਹਿੰਦੇ ਚਾਰ ਸੌ ਕਰੋੜ ਦੀ ਸ਼ਾਮਲਾਟ ਦੱਬੀ ਹੋਈ ਹੈ, ਤੇ ਜੇ ਉਹ ਪਿੰਡਾਂ ਨੂੰ ਮਿਲੂਗੀ ਤਾਂ ਉਹਦਾ ਪੈਸਾ ਬੱਲੇ ਬੱਲੇ। ਨਹੀਂ ਜਨਾਬ, ਸ਼ਾਮਲਾਟਾਂ ਛਡਾਉਣ ਦੇ ਲਈ ਕਹਿੰਦੇ ਜੀ ਦਲਾਲ ਤੱਕ ਬਣ ਗਈ ਪੰਜਾਬ ਸਰਕਾਰ, ਦਲਾਲਗਿਰੀ ਤੇ ਉਤਰੀ ਆਈ ਸਾਡੀ ਸਰਕਾਰ। ਕੀ ਕਰ ਰਹੀ ਹੈ? ਕਹਿੰਦੇ ਵੀ ਤੁਹਾਡੀ ਜ਼ਮੀਨ ਇਹਨਾਂ ਪੰਚਾਇਤਾਂ ਨੇ ਦੱਬੀ ਹੈ, ਅਸੀਂ ਛੁਡਾ ਦਿੰਦੇ ਹਾਂ, ਜਦੋਂ ਛੁਡਾਵਾਂਗੇ ਤਾਂ ਉਹਦਾ ਮੁੱਲ ਪਾ ਲਾਂਗੇ, ਜਿਹੜੇ ਰੇਟ ਤੇ ਠੀਕ ਬਣਦਾ ਹੋਊਗਾ ਆਪਾਂ ਬਾਜੋ, ਆਪਣੀ ਤਾਂ ਮਰੀਓ ਸੀ। ਮਤਲਬ ਇਹ ਪਿੰਡਾਂ ਨੂੰ ਸਮਝਾਇਆ ਜਾ ਰਿਹਾ ਕਿ ਤੁਹਾਡੇ ਖਾਤੇ ਵਾਲੀ ਜ਼ਮੀਨ ਤਾਂ ਗਈ ਸੀ, ਤੁਸੀਂ ਤਾਂ ਲੈ ਨਹੀਂ ਸਕਦੇ ਸੀ, ਅਸੀਂ ਦਵਾ ਰਹੇ ਹਾਂ ਤੁਹਾਨੂੰ, ਅਸੀਂ ਛੁਡਾ ਕੇ ਦਵਾਵਾਂਗੇ ਤੇ ਠੀਕ ਆ, ਰੇਟ ਰੂਟ ਕਰ ਲਾਂਗੇ ਜੋ ਹੋਊਗਾ। ਹੁਣ ਅਗਲਾ ਬਣਾ ਚੁੱਕਿਆ, ਕਰ ਚੁੱਕਿਆ, ਜੋ ਮਿਲਦਾ ਲਾਹੇ ਦਾ, ਤੇ ਪਰ ਉਹਦਾ ਪੰਜਾਹ ਪਰਸੈਂਟ ਸਰਕਾਰੀ ਖਜ਼ਾਨੇ 'ਚ ਆਊਗਾ। ਕਮਾਲ ਹੈ ਬਈ। ਜੇ ਕੋਈ ਪਲਾਟ ਅੜ ਜਵੇ, ਕਿਸੇ ਦਾ ਪੰਗਾ ਪੈ ਜਵੇ, ਕਿਸੇ ਘਰ ਦਾ ਪੰਗਾ ਪੈ ਜਵੇ, ਕਿਸੇ ਜ਼ਮੀਨ ਦਾ ਪੰਗਾ ਪੈ ਜਵੇ, ਕੋਈ ਚ ਕਲੇਸ਼ ਆ ਜਵੇ, ਹੈ ਨਾ, ਤੇ ਇਸ ਲਈ ਫਿਰ ਕੁਝ ਗਰੁੱਪ ਅਜਿਹੇ ਹੁੰਦੇ ਨੇ ਜਿਹੜੇ ਵਿਵਾਦਿਤ ਪ੍ਰਾਪਰਟੀ ਨੂੰ ਇਹ ਹੱਥ ਪਾਉਂਦੇ ਨੇ। ਉਹ ਕਹਿੰਦੇ ਵੀ ਪ੍ਰਾਪਰਟੀ ਤਾਂ ਹੈਗੀ ਤੇਰੀ ਕਰੋੜ ਦੀ, ਪਰ ਅਸੀਂ ਤੈਨੂੰ ਦੇਣਾ ਚਾਲੀ ਲੱਖ। ਉਹ ਕਹਿੰਦਾ ਨਾ ਜੀ, ਇੰਨਾ ਤਾਂ ਨੁਕਸਾਨ ਆ, ਚੱਲ ਪੰਤਾਲੀ ਦੇ ਦਿਆਂਗੇ। ਉਹ ਕਹਿੰਦਾ ਨਹੀਂ ਜੀ ਸੱਠ ਦਵਾ ਦਿਓ। ਨਹੀਂ ਨਹੀਂ ਪੰਜਾਹ ਦੇ ਦਿਆਂਗੇ, ਤੈਨੂੰ ਮਿਲੂ ਪੰਜਾਹ ਲੱਖ ਇੱਕ ਕਰੋੜ ਦੀ ਪ੍ਰਾਪਰਟੀ ਦਾ, ਅਸੀਂ ਵੇਚੀਏ ਦਸ ਲੱਖ ਦੀ, ਅਸੀਂ ਵੇਚੀਏ ਇੱਕ ਕਰੋੜ ਦੀ, ਸਾਡੇ ਤੇ ਛੱਡ ਦੇ। ਇਹ ਸੌਦਾ ਹੁੰਦਾ ਫਿਰ ਫਿਰ ਉਹ ਵੇਚ ਕੇ ਲੰਘ ਜਾਂਦੇ ਨੇ। ਮਤਲਬ ਇੱਕ ਕਰੋੜ ਦੀ ਜ਼ਮੀਨ ਜੇ ਸੱਤਰ ਅੱਸੀ ਲੱਖ 'ਚ ਵੀ ਵਿਕੀ ਤੇ ਪੰਜਾਹ ਲੱਖ ਨੂੰ ਦੇ ਕੇ ਵੀਹ ਲੱਖ ਅਸੀਂ ਲਵਾਂਗੇ। ਪਰ ਇੱਥੇ ਸਿੱਧਾ ਪੰਜਾਹ ਪਰਸੈਂਟ ਦਾ ਖੇਡ ਹੈ ਔਰ ਦੋਹਰਾ ਖੇਡ ਹੈ। ਜਿਹੜੀਆਂ ਇਹ ਪਿੰਡਾਂ ਦੀਆਂ ਜ਼ਮੀਨਾਂ ਕਰੀਬ ਇੱਕ ਸੌ ਚਾਲੀ ਇਕਤਾਲੀ ਪ੍ਰਾਈਵੇਟ ਕਲੋਨੀਆਂ ਨੇ ਦੱਬੀਆਂ ਨੇ, ਜਿਹਦੀ ਕੀਮਤ ਚਾਰ ਸੌ ਕਰੋੜ ਦੱਸੀ ਜਾ ਰਹੀ ਹੈ, ਕਿਹੜੀ ਕੀਮਤ ਹੈ? ਸਵਾਲ ਇਹ ਹੈ, ਜਦੋਂ ਉੱਥੇ ਕਲੋਨੀਆਂ ਨੇ ਜ਼ਮੀਨ ਖਰੀਦੀ ਸੀ ਉਸ ਸਮੇਂ ਦਾ ਰੇਟ ਲਾ ਰਹੇ ਹੋ ਜਾਂ ਅੱਜ ਦੀ ਮਾਰਕੀਟ ਰੇਟ ਲਾ ਰਹੇ ਹੋ? ਨਾ ਉਸ ਸਮੇਂ ਦਾ ਨਾ ਅੱਜ ਦਾ, ਵਿਚਾਲੇ ਵਾਲਾ ਰੇਟ ਲਾ ਰਹੇ ਹੋ। ਕਿਉਂਕਿ ਮੰਨਿਆ ਇਹ ਜਾ ਰਿਹਾ ਕਿ ਕਲੋਨੀ ਵਾਲਿਆਂ ਪਾਸੇ ਜ਼ਮੀਨ ਕੱਢ ਕੇ ਉਹਨਾਂ ਤੋਂ ਪਾਰਟੀ ਫੰਡ ਵੀ ਲਿਆ ਜਾ ਰਿਹਾ, ਤੇ ਉਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਦੇਖੋ ਵੀ ਇੱਕ ਨੰਬਰ 'ਚ ਤੁਹਾਨੂੰ ਇਹ ਕਰਨਾ ਪੈਣਾ, ਆਪਾਂ ਤੁਹਾਨੂੰ ਪੁਰਾਣੇ ਰੇਟ ਤੇ ਹੀ ਕਰਾ ਦਿੰਦੇ ਹਾਂ, ਤੁਸੀਂ ਇੰਨਾ ਪੈਸਾ ਦੇ ਦਿਓ। ਤੇ ਲੋਕਾਂ ਨੂੰ ਇਹ ਦਿਖਾਇਆ ਜਾ ਰਿਹਾ ਕਿ ਖਜ਼ਾਨੇ 'ਚ ਵੀ ਪੈਸਾ ਆਊਗਾ, ਤੇ ਪਿੰਡਾਂ ਨੂੰ ਇਹ ਕਿ ਤੁਹਾਡਾ ਸੌਦਾ ਕਰਾਤਾ, ਸਾਡਾ ਕਮਿਸ਼ਨ। ਮਤਲਬ ਪੰਜਾਬ ਸਰਕਾਰ, ਪੰਜਾਬ ਦੀ ਪਹਿਰੇਦਾਰੀ ਲਈ ਬਣੀ ਸਰਕਾਰ ਕਮਿਸ਼ਨ ਖਾਊਗੀ, ਤੇ ਕਲੋਨੀ ਵਾਲਿਆਂ ਨੂੰ ਕਿ ਵੀ ਤੁਹਾਨੂੰ ਦੇਖ ਮਾਰਕੀਟ ਰੇਟ ਤੇ ਨਹੀਂ ਤੁਹਾਡਾ ਸੌਦਾ ਹੋਣ ਦਿੱਤਾ ਤੁਹਾਨੂੰ। ਸੋ ਇਹ ਤਰੀਕਾਕਾਰ ਅਪਣਾਇਆ ਜਾ ਰਿਹਾ। ਪੰਜਾਬ ਸਰਕਾਰ ਇਸ ਮਾਮਲੇ 'ਚ ਦਲਾਲਗਿਰੀ ਤੇ ਉਤਰ ਆਈ ਹੈ ਔਰ ਸਿੱਧਾ ਸਿੱਧਾ ਪੰਚਾਇਤਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਡੇ ਤੋਂ ਪੰਜਾਹ ਪਰਸੈਂਟ। ਤੁਹਾਡੇ ਧਿਆਨ 'ਚ ਹੋਣਾ, ਜਿਹੜੀਆਂ ਪਿੰਡਾਂ ਦੀ ਜ਼ਮੀਨਾਂ ਆਈਆਂ ਕਿਸੇ ਪ੍ਰੋਜੈਕਟਾਂ 'ਚ, ਉਹਨਾਂ ਕੋਲ ਜਿਹੜਾ ਪੈਸਾ ਉਹ 'ਚੋਂ ਪੰਜ ਪਰਸੈਂਟ ਮੰਗਣ ਲੱਗ ਪਏ। ਫਿਰ ਆਹ ਜ਼ਮੀਨਾਂ ਦਾ ਹੁਣ ਪੰਜਾਹ ਪਰਸੈਂਟ ਮੰਗ ਰਹੇ ਨੇ। ਪਹਿਲਾਂ ਪਿੰਡਾਂ ਦੀ ਕੁੱਲ ਆਮਦਨ 'ਚੋਂ ਵੀਹ ਪਰਸੈਂਟ ਲੈਂਦੇ ਸੀ, ਹੁਣ ਤੀਹ ਬੱਤੀ ਪਰਸੈਂਟ ਲੈਣ ਲੱਗ ਪਏ। ਤੇ ਫਿਰ ਪਹਿਲਾਂ ਲੈਂਡ ਪੂਲਿੰਗ ਵਾਲਾ ਪੰਗਾ, ਆਪਾਂ ਲਗਾਤਾਰ ਉਹਦੇ ਤੇ ਗੱਲ ਕਰਦੇ ਨਾ, ਕਿਸੇ ਤਰੀਕਾ ਪਾਵਰਕੌਮ ਦੀ ਜ਼ਮੀਨ ਵੀ ਹਥਿਆਉਣੀ ਹੈ, ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਵੀ ਹਥਿਆਉਣੀ ਹੈ, ਹੈਂ ਪਟਿਆਲੇ ਵਾਲਾ ਬੱਸ ਅੱਡਾ ਵੀ ਹਥਿਆਉਣਾ ਹੈ, ਆਹ ਪ੍ਰਾਈਵੇਟ ਥਰਮਲ ਪਲਾਂਟ ਵਾਲਾ ਮਸਲਾ ਵੀ ਵਿੱਚ ਖੜਾ ਹੈ, ਆਹ ਜੀ ਥਰਮਲ ਪਲਾਂਟ ਬਠਿੰਡੇ ਵਾਲਾ ਖਤਮ ਹੋ ਗਿਆ, ਇਹਦੀ ਜ਼ਮੀਨ ਵੀ ਲੈਣੀ ਹੈ, ਸਾਰਾ ਕੁਝ। ਤੇ ਹੁਣ ਇੱਥੇ ਦੇਖਣ ਨੂੰ ਬੜਾ ਲੱਗਦਾ ਕਿ ਕਮਾਲ ਆ ਵੀ ਸਰਕਾਰ ਤਾਂ ਦੱਬੀ ਹੋਈ ਜ਼ਮੀਨ ਛਡਾਉਣ ਵਾਲੇ ਪਾਸੇ ਜਾ ਰਹੀ ਹੈ, ਪਰ ਹਕੀਕਤ ਇਹ ਹੈ ਜਨਾਬ, ਕਲੋਨੀ ਵਾਲਿਆਂ ਨੂੰ ਇਸ ਲਈ ਖੁਸ਼ ਕੀਤਾ ਜਾ ਰਿਹਾ ਕਿ ਤੁਹਾਨੂੰ ਅਸੀਂ ਉਸ ਰੇਟ ਦੇ ਹਿਸਾਬ ਨਾਲ ਹੀ ਪੇਮੈਂਟ ਕਰ ਦਿਓ, ਬਾਕੀ ਸਾਨੂੰ ਪਾਰਟੀ ਫੰਡ ਕੁਝ ਦੇ ਦਿਓ, ਤੁਹਾਡਾ ਵੀ ਸਰ ਗਿਆ। ਜੇ ਅੱਜ ਦੀ ਡੇਟ 'ਚ ਜੇ ਨਿਕਲਿਆ ਕੇਸ, ਤੁਹਾਡੇ ਤਾਂ ਬਹੁਤ ਪੈਸੇ ਬਣ ਜਾਣਗੇ। ਪਿੰਡ ਵਾਲਿਆਂ ਨੂੰ ਤੁਹਾਡੀ ਤਾਂ ਮਰੀ ਸੀ, ਤੁਹਾਨੂੰ ਤਾਂ ਵੀ ਅੱਧੇ ਪੈਸੇ ਦੇ ਰਹੇ ਹਾਂ। ਕੀ ਪਿੰਡ ਇਸ ਮਸਲੇ ਤੇ ਗ੍ਰਾਮ ਸਭਾ ਦੇ ਮਤੇ ਪਾ ਸਕਦੀਆਂ ਨੇ? ਫਿਰ ਅਗਲੇ ਕਹਿਣਗੇ ਛੁਡਾ ਲਓ। ਕੀ ਛਡਾਉਣ ਤੋਂ ਬਾਅਦ? ਸੋ ਪਿੰਡਾਂ ਦੇ ਹੱਕਾਂ ਦੇ ਉੱਤੇ ਵੀ ਡਾਕਾ, ਕਮਿਸ਼ਨ ਦਾ ਖੇਡ ਵੀ, ਪਾਰਟੀ ਫੰਡ ਦਾ ਖੇਡ ਵੀ, ਤੇ ਖਜ਼ਾਨੇ 'ਚ ਪੈਸਾ ਵੀ ਦਿਖਾਉਣ ਨੂੰ। ਤੇ ਇਹਦੇ ਲਈ ਕਹਿੰਦੇ ਹਜ਼ਾਰ ਰੁਪਏ ਲਈ ਸਾਰੇ ਜੁਗਾੜ ਨੇ। ਸੋ ਇਹ ਰੱਬ ਰਾਖਾ ਜੀ, ਹੁਣ ਹਜ਼ਾਰ ਹਜ਼ਾਰ ਰੁਪਏ ਦੇਣ ਲਈ ਜੁਗਾੜਾ ਜਾਂ ਕੀ ਆ? ਸੋ ਪਹਿਲੀ ਨਜ਼ਰੇ ਸਰਕਾਰ ਆਪਣੇ ਆਪ ਨੂੰ ਸਾਫ਼ ਦਿਖਾਉਣ ਦੀ ਕਵਾਇਦ 'ਚ, ਪਰ ਹਕੀਕਤ ਆ ਇਹ ਜੋ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ, ਵਿਦਿਆਰਥੀ ਵਿੰਗ ਤੇ ਉਹਨਾਂ ਦੇ ਸਹਿਯੋਗੀ ਸੰਗਠਨਾਂ ਵੱਲੋਂ ਦਸ ਤਰੀਕ ਨੂੰ ਯੂਨੀਵਰਸਿਟੀ ਬੰਦ ਦੀ ਜਿਹੜੀ ਕਾਲ ਹੈ, ਮਤਲਬ ਉਹ ਧਰਨਾ ਨਹੀਂ, ਅੰਦੋਲਨ ਨਹੀਂ, ਮਹਾ ਅੰਦੋਲਨ ਹੋਏਗਾ। ਦੇਸ਼ ਭਰ ਦੇ ਵਿਦਿਆਰਥੀਆਂ ਨਾਲ ਜੁੜੇ ਲੀਡਰ, ਵਿਦਿਆਰਥੀ ਵਿੰਗ, ਫਿਰ ਵੱਖ-ਵੱਖ ਸੂਬਿਆਂ ਦੇ ਉਹ ਵਿਦਿਆਰਥੀ, ਉਹ ਲੀਡਰਸ਼ਿਪ ਜਿਹੜੀ ਇਸ ਯੂਨੀਵਰਸਿਟੀਆਂ ਚੋਂ ਨਿਕਲ ਕੇ ਪੜ੍ਹ ਕੇ ਗਈ ਹੈ, ਫਿਰ ਪੰਜਾਬ ਦੀਆਂ ਸਮਾਜਿਕ ਜਥੇਬੰਦੀਆਂ, ਲੋਕ ਨੁਮਾਇੰਦੇ, ਕਲਾਕਾਰ ਜਗਤ, ਕਿਸਾਨ ਜਥੇਬੰਦੀਆਂ, ਰਾਜਨੀਤਿਕ ਧਿਰਾਂ ਦੇ ਨੁਮਾਇੰਦੇ ਵੱਡੀ ਗਿਣਤੀ 'ਚ ਤਿਆਰੀ ਕਰ ਰਹੇ ਨੇ ਦਸ ਤਰੀਕ ਲਈ।
ਹੁਣ ਇੱਕ ਪਾਸੇ ਕੇਂਦਰ ਹੈ, ਕੇਂਦਰ ਦੀਆਂ ਏਜੰਸੀਆਂ, ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਚੰਡੀਗੜ੍ਹ ਦਾ ਪੁਲਿਸ ਤੰਤਰ ਜੰਤਰ ਹੈ, ਉਹ ਕਹਿੰਦੇ ਨਜ਼ਰ ਰੱਖ ਰਹੀ ਹੈ, ਅੰਦਾਜ਼ੇ ਲਾਏ ਜਾ ਰਹੇ ਨੇ ਕਿ ਕਿੰਨੇ ਲੋਕ ਆਉਣਗੇ, ਕਿੱਥੋਂ ਕਿੱਥੋਂ ਆਉਣਗੇ, ਕਿਹੜੇ ਰਾਹਾਂ ਤੋਂ ਆਉਣਗੇ, ਕਿੱਥੇ ਕਿੱਥੇ ਬੈਰੀਕੇਡਿੰਗ ਕਰੀਏ, ਕਿਹਨੂੰ ਕਿੱਥੇ ਕਿੱਥੇ ਰੋਕੀਏ। ਦੂਸਰੇ ਪਾਸੇ ਕੱਲ੍ਹ aamadmiparty ਦਾ ਵਫਦ ਗਿਆ ਸੀ ਰਾਜਪਾਲ ਕੋਲ ਕਿ ਜੀ ਅਸੀਂ ਮੈਮੋਰੈਂਡਮ ਦੇ ਆਏ। ਉਸ ਤੋਂ ਬਾਅਦ ਦੋ ਮੈਂਬਰ ਪਾਰਲੀਮੈਂਟ ਸਾਡੇ ਗਏ ਸੀ ਯੂਨੀਵਰਸਿਟੀ ਵਿਦਿਆਰਥੀਆਂ ਨੂੰ ਮਿਲਣ। ਉੱਥੇ ਕੁਝ ਵਿਦਿਆਰਥੀਆਂ ਵੱਲੋਂ ਲਲਕਾਰ ਵਿੰਗ ਆ ਜਿਹੜਾ ਵਿਦਿਆਰਥੀਆਂ ਦਾ, ਉਹਦੇ ਵੱਲੋਂ ਜਾਂ ਕੁਝ ਹੋਰ ਵੱਲੋਂ ਸਵਾਲ ਜਵਾਬ ਕੀਤੇ, ਜਿਹ ਚੋਂ ਬਾਅਦ ਚੋਂ ਮੋਰਚਾ ਲਾਉਣ ਵਾਲੀ ਧਿਰ ਨੇ, ਜਿਹੜੇ ਵਿਦਿਆਰਥੀ ਵਿੰਗ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹਨਾਂ ਲਾਉਣਾ, ਉਹਨਾਂ ਦੀ ਅਗਵਾਈ ਕਰਨੀ ਤੇ ਉਹਨਾਂ ਨੇ ਕਿਹਾ ਕਿ ਨਹੀਂ, ਇਹ ਤਰੀਕਾ ਕਰ ਸਹੀ ਨਹੀਂ ਗਾ, ਅਸੀਂ ਕਿਸੇ ਦੇ ਖਿਲਾਫ ਨਹੀਂ, ਸਰਕਾਰ ਦੇ ਸਰਕਾਰ ਹੀ ਸਰਕਾਰੀ ਧਿਰ ਵੀ, ਰਾਜਨੀਤਿਕ ਧਿਰਾਂ ਵੀ, ਬਾਕੀ ਨੁਮਾਇੰਦੇ ਵੀ ਆ ਕੇ ਸਾਥ ਦੇਣ, ਇਹ ਇਹ ਠੀਕ ਨਹੀਂ ਹੋਇਆ। ਪਰ ਸਰਕਾਰ ਦੇ ਉੱਤੇ, ਪੰਜਾਬ ਸਰਕਾਰ ਦੇ ਲਈ ਇੱਕ ਚੁਣੌਤੀ ਹੈ। ਉਹ ਚੁਣੌਤੀ ਇਹ ਹੈ ਕਿ ਹੁਣ ਤੱਕ ਪੰਜਾਬ ਦੇ ਵੱਲੋਂ ਜਿਹੜੀ ਵੀ ਕੋਈ ਧਿਰ ਧਰਨਾ ਲਾਉਣ ਲਈ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵੱਲ ਨੂੰ ਆਉਂਦੀ ਹੈ, ਉਹਨੂੰ ਪਿੱਛਾਂ ਰੋਕਣ ਦੀ ਕੋਸ਼ਿਸ਼ ਪੰਜਾਬ ਸਰਕਾਰ ਵੀ ਕਰਦੀ ਹੈ ਤੇ ਰਹਿੰਦੀ ਖੁੰਦੀ ਕਸਰ ਚੰਡੀਗੜ੍ਹ ਪੁਲਿਸ ਕੱਢ ਦਿੰਦੀ ਹੈ ਕਿ ਲਓ ਜੀ, ਇਸ ਤਾਂ ਜਾਣ ਨਹੀਂ ਦਿੰਦੇ, ਆ ਵੇਰਕਾ ਚੌਂਕ ਤੋਂ ਅੱਗੇ ਨਹੀਂ ਆ ਸਕਦੇ ਜੀ, ਆ ਐਂਟਰੀ ਪੁਆਇੰਟ ਤੋਂ ਅੱਗੇ ਨਹੀਂ ਜਾ ਸਕਦੇ ਜੀ, ਆ ਜੀਰਕਪੁਰ ਵਾਲੇ ਪਾਸਿਓਂ ਅੱਗੇ ਨਹੀਂ ਆ ਸਕਦੇ ਜੀ। ਇਹ ਤੈਅ ਕੀਤਾ ਹੋਇਆ। ਹੁਣ ਕੱਲ੍ਹ ਨੂੰ ਪੰਜਾਬ ਸਰਕਾਰ, ਪੰਜਾਬ ਪੁਲਿਸ ਕਿੱਧਰ ਖੜੂਗੀ ਦਸ ਤਰੀਕ ਨੂੰ, ਸਵਾਲ ਇਹ ਹੈ ਕਿ ਕੀ ਪੰਜਾਬ ਦੀਆਂ ਬਰੂਹਾਂ ਤੇ, ਹਰਿਆਣੇ ਦੀਆਂ ਬਰੂਹਾਂ ਤੇ ਉੱਥੋਂ ਦੀਆਂ ਸਰਕਾਰਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵੱਲ ਨੂੰ ਆਉਂਦੇ ਉਹਨਾਂ ਲੋਕਾਂ ਨੂੰ ਰੋਕਣਗੇ ਜਿਹੜੇ ਧਰਨੇ ਸ਼ਾਮਲ ਹੋਣ ਆ ਰਹੇ ਨੇ, ਅੰਦੋਲਨ 'ਚ ਹਿੱਸਾ ਲੈਣ ਆ ਰਹੇ ਨੇ, ਯੂਨੀਵਰਸਿਟੀ ਬਚਾਉਣ ਦੀ ਕਵਾਇਦ ਲਈ ਆ ਰਹੇ ਨੇ, ਜਾਂ ਚੰਡੀਗੜ੍ਹ ਪ੍ਰਸ਼ਾਸਨ ਰੋਕੇਗਾ ਤੇ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਸਾਥ ਦੇਗੀ ਕਿ ਨਹੀਂ, ਇਹਨਾਂ ਦਾ ਹੱਕ ਹੈ ਜੀ, ਚੰਡੀਗੜ੍ਹ 'ਚ ਆਉਣਾ ਚਾਹੀਦਾ, ਪ੍ਰਦਰਸ਼ਨ ਕਰਨ ਆ ਰਹੇ ਨੇ, ਹਰੇਕ ਦਾ ਹੱਕ ਹੈ, ਜਾਂ ਫਿਰ ਕੇਂਦਰ ਦੇ ਦਬਕੇ ਹੇਠ ਚੁੱਪ ਕਰ ਜਾਣਗੇ। ਸੋ ਇਹ ਪਹਿਲੂ ਵੀ ਦੇਖਣ ਯੋਗ ਹੈ ਕਿ ਉਹਨਾਂ ਦਾ ਵਤੀਰਾ ਕੀ ਹੋਣ ਵਾਲਾ, ਉਹਨਾਂ ਦਾ ਤਰੀਕਾ ਕੀ ਹੋਣ ਵਾਲਾ। ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੈਠਕ ਹੋਈ, ਗੰਭੀਰ ਬੈਠਕ ਹੋਈ। ਉਸ ਬੈਠਕ 'ਚ ਕਈ ਫੈਸਲੇ ਲਏ ਗਏ, ਨੀਤੀ ਘੜੀ ਗਈ ਦਸ ਤਰੀਕ ਨੂੰ ਲੈ ਕੇ, ਤਰੀਕਾਕਾਰ ਅਪਣਾਇਆ ਗਿਆ। ਇੱਕ ਇੱਕ ਪਹਿਲੂ ਤੇ ਇਹਦੇ ਤੇ ਗੱਲ ਹੋ ਰਹੀ ਹੈ ਕਿ ਜੇ ਰੋਕਣ ਦੀ ਕਵਾਇਦ ਹੋਈ ਤਾਂ ਹਰ ਥਾਂ ਧਰਨਾ ਚੱਲੇ ਤੇ ਬਾਅਦ ਚ ਉਹਨੂੰ ਕਿਤੇ ਇਕੱਠਾ ਕਰਨਾ ਹੋਵੇ ਕਰ ਲਿਆ ਜਾਵੇ ਉਸ ਦਿਨ। ਇਸ ਰੂਪ 'ਚ ਚੰਡੀਗੜ੍ਹ ਦੇ ਰਹਿੰਦੇ ਲੋਕ ਜੇ ਯੂਨੀਵਰਸਿਟੀ ਅੰਦਰ ਜਾਣਗੇ ਤਾਂ ਉਹਨਾਂ ਨੂੰ ਵੀ ਰੋਕਣ ਦੀ ਕਵਾਇਦ ਹੋਏਗੀ, ਤੇ ਜੋ ਰੋਕਣ ਦੀ ਕਵਾਇਦ ਹੁੰਦੀ ਹੈ ਫਿਰ ਯੂਨੀਵਰਸਿਟੀ ਦੇ ਗੇਟਾਂ ਤੇ ਧਰਨੇ ਲੱਗਣਗੇ, ਕਿਹੜੇ ਕਿਹੜੇ ਪਾਸੇ ਧਰਨੇ ਲੱਗਣਗੇ। ਇਹ ਸਾਰੇ ਸਵਾਲ ਵੱਡੇ ਹੋ ਗਏ ਨੇ ਕਿ ਹੋਏਗਾ ਕੀ ਉਸ ਦਿਨ। ਪਰ ਵਿਦਿਆਰਥੀਆਂ ਦੀ ਤਿਆਰੀ ਹੈ ਜੀ, ਤੇ ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਲਾਕਾਰ, ਸਮਾਜਿਕ ਸੰਗਠਨ, ਰਾਜਨੀਤਿਕ ਸੰਗਠਨ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ, ਉਹ ਸਾਰੇ ਉਹਨਾਂ ਨਾਲ ਖਲੋ ਰਹੇ ਨੇ। ਸੋ ਇਹ ਲੜਾਈ ਪੰਜਾਬ ਯੂਨੀਵਰਸਿਟੀ ਦੀ ਹੋਂਦ ਦੀ ਬਣ ਗਈ ਹੈ ਤੇ ਇਹਦੇ ਉੱਤੇ ਹੁਣ ਅਗਾਂਹ ਵਧਣਾ ਬਹੁਤ ਲਾਜ਼ਮੀ ਹੋ ਗਿਆ ਕਿ ਨਹੀਂ ਤਾਂ ਇਹ ਦਸ ਤਰੀਕ ਨੂੰ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਲੜਾਈ ਕਿਸ ਰੂਪ ਚ ਅੱਗੇ ਵਧਦੀ ਹੈ, ਕਿਉਂਕਿ ਜੇ ਯੂਨੀਵਰਸਿਟੀ ਜਾਂਦੀ ਹੈ, ਕੇਂਦਰੀਕਰਨ ਹੁੰਦਾ ਹੈ, ਤਾਂ ਇਹ ਸਵਾਲ ਇਕੱਲੀ ਯੂਨੀਵਰਸਿਟੀ ਦਾ ਨਹੀਂ ਹੈ, ਸਵਾਲ ਇਹਦੇ ਨਾਲ ਸੰਬੰਧਿਤ ਦੋ ਸੌ ਦੇ ਕਰੀਬ ਕਾਲਜਾਂ ਦਾ।
ਉਹ ਸਾਰੇ ਕਾਲਜ ਪ੍ਰਭਾਵਿਤ ਹੋਣਗੇ, ਉਹਨਾਂ ਦਾ ਸਾਰਾ ਕੰਟਰੋਲ ਪ੍ਰਕਿਰਿਆ ਪ੍ਰਭਾਵਿਤ ਹੋਏਗੀ। ਜਿੱਥੇ ਇਹ ਸਵਾਲ ਹੈ, ਉੱਥੇ ਕਈ ਧਿਰਾਂ ਜਿਹੜੀਆਂ ਇਸ ਯੂਨੀਵਰਸਿਟੀ ਦਾ ਹੀ ਖਾ ਪੀ ਰਹੀਆਂ ਨੇ, ਇਸੇ ਯੂਨੀਵਰਸਿਟੀ 'ਚ ਹੈਂ ਸਰਕਾਰੀ ਕੁਰਸੀਆਂ ਤੇ ਆਨੰਦ ਮਾਣ ਰਹੀਆਂ ਨੇ, ਵੱਖੋ-ਵੱਖ ਵਿਭਾਗਾਂ 'ਚ, ਵੱਖੋ-ਵੱਖ ਵਿੰਗਾਂ 'ਚ ਡਿਊਟੀਆਂ ਕਰ ਰਹੀਆਂ ਨੇ ਔਰ ਇਸੇ ਸੈਨੇਟ 'ਚੋਂ ਨਿਕਲ ਕੇ ਆਈਆਂ ਨੇ। ਮਤਲਬ ਜਿਹੜੀ ਸੈਨੇਟ ਨੇ ਮਨਜ਼ੂਰੀ ਦਿੱਤੀ ਉਹਨਾਂ ਨੂੰ ਨੌਕਰੀ ਦੇ ਲਈ ਕਿ ਹਾਂ ਠੀਕ ਹੈ ਜੀ, ਇਹ ਐਲੀਜੀਬਲ ਹੈ, ਇਹਨੂੰ ਇਹ ਪੋਸਟ ਦਿੱਤੀ ਜਾਂਦੀ ਹੈ, ਉਹ ਵੀ ਸੈਨੇਟ ਦਾ ਵਿਰੋਧ ਕਰਨ ਵਾਲੇ ਸ਼ਾਮਲ ਨੇ, ਸਿਰਫ ਇਸ ਲਈ ਕਿ ਸਾਡੇ ਸਾਲ ਵੱਧ ਜਾਣ ਜੀ, ਪੰਜ ਸਾਲ ਸਾਡੇ ਜੀ ਨੌਕਰੀ ਦਾ ਪੀਰੀਅਡ ਵੱਧ ਜਾਵੇ ਜੀ, ਸਾਨੂੰ ਕੇਂਦਰੀ ਭੱਤੇ ਮਿਲ ਜਾਣ ਜੀ। ਇਹ ਤਰੀਕਾ ਕਰ ਸਿਰਫ ਉਹਦੇ ਲਈ ਆਪਣਾ ਵਿਰਸਾ ਵਿਰਾਸਤ ਟੰਗ ਦਈਏ ਫਾਹੇ। ਦੂਸਰੇ ਪਾਸੇ ਉਹ ਕੱਲਾ ਇਸ ਪਹਿਲੂ ਤੇ ਨਹੀਂ, ਉਹ ਇਹ ਨੁਕਤਾ ਵੀ ਚੱਕ ਰਹੇ ਨੇ ਜੀ ਕਿ ਇਹ ਤਾਂ ਸੈਨੇਟ ਬੋਝ ਹੈ ਜੀ। ਕਹਿੰਦੇ ਜੀ ਨੱਬੇ ਨੱਬੇ ਮੈਂਬਰਾਂ ਦੀ ਸੈਨੇਟ ਕੀ ਲੋੜ ਹੈ ਜੀ, ਉਹ ਤੀਹ ਮੈਂਬਰੀ ਬਣ ਜੂ, ਸਿਲੈਕਟਡ ਬਣਨੀ ਆ, ਇਲੈਕਟਡ ਨਹੀਂ। ਤੇ ਸਿਲੈਕਟਡ ਫਿਰ ਉਹਨਾਂ ਨੂੰ ਸਿਲੈਕਟ ਕਰੂਗੀ ਜਿਹੜੇ ਉੱਪਰ ਵਾਲੇ ਉਹਨਾਂ ਦੇ ਆਕਾ ਚਾਹਣਗੇ। ਸੋ ਇਸ ਲਈ ਜਿਹੜੇ ਇਹ ਕਹਿੰਦੇ ਆ ਕਿ ਨੱਬੇ ਮੈਂਬਰ ਰੱਖਣ ਨਾਲ ਆਰਥਿਕ ਬੋਝ ਪੈਂਦਾ, ਤੇ ਮੈਨੂੰ ਮੁਹੰਮਦ ਖਾਲਿਦ ਸਾਹਿਬ ਨੇ, ਪ੍ਰੋਫੈਸਰ ਨੇ ਜਿਹੜੇ ਇਸੇ ਯੂਨੀਵਰਸਿਟੀ 'ਚ ਪੜ੍ਹਾਉਂਦੇ ਰਹੇ ਨੇ, ਸੈਨੇਟ ਦਾ ਹਿੱਸਾ ਰਹੇ ਨੇ, ਸਿੰਡੀਕੇਟ ਦਾ ਹਿੱਸਾ ਰਹੇ ਨੇ, ਉਹਨਾਂ ਦਾ ਇੱਕ ਨੁਕਤਾ ਬੜਾ ਕਮਾਲ ਸੀ। ਉਹ ਕਹਿੰਦੇ ਵੀ ਕਹਿੰਦੇ ਮੇਰੇ ਕੁਝ ਜ਼ਾਤ ਦੇ ਸਾਥੀਆਂ ਨੇ ਸਵਾਲ ਖੜਾ ਕੀਤਾ ਕਿ ਦੇਖੋ ਜੀ ਇਹ ਤਾਂ ਫਿਰ ਆਰਥਿਕ ਬੋਝ ਬਣਦਾ ਇੰਨੇ ਇੰਨੇ ਬੰਦੇ ਰੱਖ ਕੇ ਕਰਨੇ। ਕਹਿੰਦੇ ਮੈਂ ਕਿਹਾ ਫਿਰ ਸੰਸਦ ਮੈਂਬਰ ਵੀ ਆਪਾਂ ਪੰਜ ਸੌ ਤਰਤਾਲੀ ਚੁਣਦੇ, ਉਹ ਵੀ ਆਰਥਿਕ ਬੋਝ ਹੈ, ਨਾ ਚੁਣਿਆ ਕਰੀਏ, ਪੰਜ ਚਾਰ ਬੰਦਿਆਂ ਨੂੰ ਠੇਕਾ ਦੇ ਦਿੰਦੇ ਹਾਂ। ਫਿਰ ਆ ਵਿਧਾਨ ਸਭਾ ਦੇ ਆਪਾਂ ਮੈਂਬਰ ਚੁਣਦੇ ਹਾਂ, ਇਹ ਵੀ ਆਰਥਿਕ ਬੋਝ ਹੈ। ਫਿਰ ਤਾਂ ਫਿਰ ਆਪਾਂ ਕੀ ਕਰਨੇ ਪੰਜਾਬ ਤੇ ਇੱਕ ਸੌ ਸਤਾਰਾਂ ਚੁਣ ਕੇ ਪੰਜ ਸੱਤ ਬੰਦੇ ਚੁਣ ਲਿਆ ਕਰਾਂਗੇ। ਮਤਲਬ ਇਹ ਕਿਹੜਾ ਤਰੀਕਾ ਹੋਇਆ? ਸੋ ਯੂਨੀਵਰਸਿਟੀ ਨੂੰ ਮਿਟਾਉਣ ਦੀ, ਖਤਮ ਕਰਨ ਦੀ ਜਿਹੜੀ ਕਵਾਇਦ ਹੈ, ਉਹਦੇ ਉੱਤੇ ਚਾਰਜੋਈ ਦੇ ਲਈ ਹੁਣ ਜਿਵੇਂ ਧਿਰਾਂ ਰਣਨੀਤੀ ਘੜ ਰਹੀਆਂ ਨੇ, ਉਵੇਂ ਸਰਕਾਰਾਂ, ਏਜੰਸੀਆਂ, ਪੁਲਿਸ ਤੰਤਰ, ਸਿਵਲ ਪ੍ਰਸ਼ਾਸਨ ਇਹ ਨਜ਼ਰ ਵੀ ਰੱਖ ਰਿਹਾ ਤੇ ਨੀਤੀ ਵੀ ਕੱਢ ਰਿਹਾ। ਕੱਲੇ ਕੱਲੇ ਦੀ ਚਾਰਜੋਈ ਹੋ ਰਹੀ ਹੈ, ਕੌਣ ਕੌਣ ਆਊਗਾ, ਕਿੰਨੇ ਕਿੰਨੇ ਜਣੇ ਲੈ ਕੇ ਆਊਗਾ, ਕੀ ਕੀ ਹੋਊਗਾ, ਇਹ ਸਾਰੇ ਪਹਿਲੂ ਵਾਚਣਯੋਗ ਹੋਣਗੇ। ਇਸ ਲਈ ਇਸ ਹੋਂਦ ਦੀ ਲੜਾਈ ਦੇ ਵਿੱਚ ਕਿਹੜਾ ਕਿਹੜਾ ਆਪਣਾ ਯੋਗਦਾਨ ਪਾਉਂਦਾ, ਦੇਖਣ ਵਾਲੀ ਗੱਲ ਇਹ ਵੀ ਹੋਊਗੀ। ਅਵਾਰਾ ਕੁੱਤਿਆਂ ਦਾ ਮਾਮਲਾ ਹੁਣ ਫੈਸਲਾ ਕੁੱਲ ਸਥਿਤੀ 'ਚ ਪਹੁੰਚ ਗਿਆ। ਅਵਾਰਾ ਪਸ਼ੂਆਂ ਦੇ ਮਾਮਲੇ ਤੇ ਵੀ ਸੁਪਰੀਮ ਕੋਰਟ ਨੇ ਸਖਤੀ ਅਪਣਾਈ ਹੈ। ਰਾਜਵੀਰ ਜਵੰਦਾ ਵਾਲਾ ਮਾਮਲਾ, ਤਾਜੀ ਘਟਨਾ ਇਸ ਗੱਲ ਦਾ ਇੱਕ ਪ੍ਰਤੀਕ ਹੈ ਤੇ ਜਾਂ ਹਰ ਰੋਜ਼ ਕਿੰਨੇ ਹੀ ਹਾਦਸੇ ਅਵਾਰਾ ਪਸ਼ੂਆਂ ਕਰਕੇ ਲੋਕਾਂ ਦੀ ਜਾਨ ਵੀ ਜਾਂਦੀ ਹੈ ਤੇ ਇਹਨਾਂ ਪਸ਼ੂਆਂ ਲਈ ਵੀ ਨੁਕਸਾਨਦੇਹ ਹੁੰਦਾ। ਜਦੋਂ ਕਿ ਸਰਕਾਰਾਂ, ਕੇਂਦਰ ਤੋਂ ਲੈ ਕੇ ਸੂਬੇ ਸਰਕਾਰਾਂ ਅਵਾਰਾ ਪਸ਼ੂਆਂ ਦੇ ਨਾਂ ਦੇ ਉੱਤੇ ਗਊ ਸੈਸ ਤੱਕ ਵਸੂਲਦੀਆਂ। ਹੁਣ ਮਾਨਯੋਗ ਸੁਪਰੀਮ ਕੋਰਟ ਨੇ ਕੁੱਤਿਆਂ ਨੂੰ ਕੁੱਤਿਆਂ ਨੂੰ ਸ਼ੈਲਟਰ ਹੋਮ ਭੇਜਣ, ਨਸਬੰਦੀ ਕਰਨ, ਇਹਦੇ ਆਦੇਸ਼ ਜਿੱਥੇ ਦਿੱਤੇ ਨੇ, ਉੱਥੇ ਅਵਾਰਾ ਪਸ਼ੂਆਂ ਨੂੰ ਵੀ ਸੜਕਾਂ ਤੋਂ, ਨੈਸ਼ਨਲ ਸਟੇਟ ਹਾਈਵੇ ਤੋਂ ਹਟਾਉਣ ਦੀ ਹਦਾਇਤ ਕੀਤੀ ਹੈ ਤੇ ਤੈਅ ਸਮੇਂ ਦੇ ਵਿੱਚ ਸੂਬਾ ਸਰਕਾਰਾਂ ਤੋਂ, ਉਹਨਾਂ ਦੇ ਚੀਫ ਸੈਕਟਰੀਆਂ ਤੋਂ ਜਵਾਬ ਮੰਗਿਆ। ਬਿਲਕੁਲ ਜੀ, ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਕਿ ਜੀ ਸਕੂਲ, ਹਸਪਤਾਲ ਐ ਇਹੋ ਜਿਹੀ ਜਨਤਕ ਥਾਵਾਂ ਤੋਂ ਅਵਾਰਾ ਕੁੱਤੇ, ਬੱਸ ਸਟੈਂਡ ਐ, ਖੇਡ ਗਰਾਊਂਡ, ਇਹਨਾਂ ਤੋਂ ਅਵਾਰਾ ਕੁੱਤੇ ਹਟਾਏ ਜਾਣ, ਬਕਾਇਦਾ ਤੌਰ ਤੇ ਉਹਨਾਂ ਦੀ ਨਸਬੰਦੀ ਕੀਤੀ ਜਾਵੇ ਤੇ ਨਸਬੰਦੀ ਕਰਨ ਤੋਂ ਬਾਅਦ ਉਹਨਾਂ ਨੂੰ ਮੁੜ ਕੇ ਉੱਥੇ ਹੀ ਨਾ ਛੱਡਿਆ ਜਾਵੇ ਜਿੱਥੋਂ ਫੜ ਕੇ ਲਿਆਂਦੇ ਨੇ, ਉਹਨਾਂ ਨੂੰ ਸ਼ੈਲਟਰ ਹੋਮ ਛੱਡਿਆ ਜਾਵੇ ਤੇ ਹਾਈਵੇ ਦੇ ਉੱਤੇ ਵੀ ਅਵਾਰਾ ਜਾਨਵਰਾਂ ਨੂੰ ਦੇਖਣਾ ਹੀ ਨਹੀਂ ਚਾਹੀਦੇ। ਸੁਪਰੀਮ ਕੋਰਟ ਨੇ ਅਵਾਰਾ ਕੁੱਤਿਆਂ ਨੂੰ ਸਕੂਲ, ਕਾਲਜ, ਹਸਪਤਾਲ, ਬੱਸ ਅੱਡਿਆਂ ਸਣੇ ਜਨਤਕ ਥਾਵਾਂ ਤੋਂ ਦੂਰ ਰੱਖਣ ਦੇ ਹੁਕਮ ਦਿੱਤੇ ਨੇ। ਕੋਰਟ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਸਕੂਲ, ਕਾਲਜ ਤੇ ਹਸਪਤਾਲਾਂ ਦੇ ਬਾਹਰ ਚਾਰ ਦੀਵਾਰੀ ਕੀਤੀ ਜਾਵੇ, ਤਾਰਾਂ ਲਾਈਆਂ ਜਾਣ, ਜਾਲ ਲਾਇਆ ਜਾਵੇ ਤਾਂ ਕਿ ਕੁੱਤੇ ਉੱਥੋਂ ਤੱਕ ਅੰਦਰ ਤੱਕ ਪਹੁੰਚ ਨਾ ਸਕਣ। ਕੋਰਟ ਨੇ ਕਿਹਾ ਕਿ ਫੜੇ ਗਏ ਅਵਾਰਾ ਕੁੱਤਿਆਂ ਨੂੰ ਉਸੇ ਜਗ੍ਹਾ ਤੇ ਵਾਪਸ ਨਾ ਛੱਡਿਆ ਜਾਵੇ ਜਿੱਥੋਂ ਉਹਨਾਂ ਨੂੰ ਚੱਕਿਆ ਗਿਆ ਸੀ, ਬਲਕਿ ਉਹਨਾਂ ਨੂੰ ਸ਼ੈਲਟਰ ਹੋਮ 'ਚ ਰੱਖਿਆ ਜਾਵੇ। ਕੋਰਟ ਨੇ ਸਾਰੇ ਨੈਸ਼ਨਲ ਤੇ ਸਟੇਟ ਹਾਈਵੇ ਤੋਂ ਅਵਾਰਾ ਪਸ਼ੂਆਂ ਨੂੰ ਹਟਾਉਣ ਦੇ ਵੀ ਹੁਕਮ ਦਿੱਤੇ ਨੇ। ਸਾਰੇ ਸੂਬਿਆਂ ਦੇ ਮੁੱਖ ਸਕੱਤਰਾਂ ਨੂੰ ਕਹਿੰਦੇ ਜੀ ਆਦੇਸ਼ ਸਖਤੀ ਨਾਲ ਲਾਗੂ ਕਰਨ ਦੇ ਲਈ ਕਹਿ ਦਿੱਤਾ ਗਿਆ। ਸਾਰੇ ਚੀਫ ਸੈਕਟਰੀਆਂ ਨੂੰ ਇਹ ਕਹਿ ਦਿੱਤਾ ਗਿਆ ਕਿ ਇਹ ਨਿਯਮ, ਇਹ ਕਾਨੂੰਨ, ਇਹਦੀ ਪਾਲਣਾ ਹੁਕਮਾਂ ਦੀ ਤੁਰੰਤ ਅਮਲੀ ਰੂਪ ਚ ਲਿਆਂਦੀ ਜਾਵੇ, ਭਾਵ ਕੁੱਤਿਆਂ ਵਾਲੇ ਮਾਮਲੇ 'ਚ ਵੀ, ਅਵਾਰਾ ਪਸ਼ੂਆਂ ਵਾਲੇ ਮਾਮਲੇ 'ਚ ਵੀ। ਇਸ ਮਾਮਲੇ 'ਚ ਤਿੰਨ ਹਫ਼ਤਿਆਂ 'ਚ ਸਟੇਟਸ ਰਿਪੋਰਟ ਤੇ ਹਲਫਨਾਮਾ ਮੰਗਿਆ ਗਿਆ। ਤਿੰਨ ਹਫ਼ਤੇ, ਇੱਕ ਮਹੀਨੇ ਤੋਂ ਵੀ ਘੱਟ ਸਮਾਂ ਮਿਲਿਆ, ਇੱਕ ਹਫ਼ਤਾ। ਇਸ ਮਾਮਲੇ 'ਚ ਤਿੰਨ ਹਫ਼ਤੇ ਸਟੇਟਸ ਰਿਪੋਰਟ ਤੇ ਹਲਫਨਾਮਾ ਮੰਗਿਆ ਗਿਆ। ਅਗਲੀ ਸੁਣਵਾਈ ਤੇਰਾਂ ਜਨਵਰੀ ਨੂੰ ਹੋਵੇਗੀ। ਸੋ ਮਾਮਲੇ ਦੀ ਸੁਣਵਾਈ ਤੇਰਾਂ ਜਨਵਰੀ ਨੂੰ ਹੋਣੀ ਹੈ, ਪਰ ਤਿੰਨ ਹਫ਼ਤਿਆਂ ਦੇ ਅੰਦਰ ਅੰਦਰ ਸਟੇਟਸ ਰਿਪੋਰਟ ਤੇ ਹਲਫਨਾਮਾ ਦੇਣਾ। ਨਗਰ ਨਿਗਮਾਂ ਨੂੰ ਹੁਣ ਚੌਵੀ ਘੰਟੇ ਸੱਤੋਂ ਦਿਨ ਹੈਲਪਲਾਈਨ ਜਾਰੀ ਕਰਨੀ ਹੋਏਗੀ, ਪੈਟਰੋਲਿੰਗ ਕਰਨੀ ਹੋਏਗੀ, ਨਾਲ ਹੀ ਅਵਾਰਾ ਪਸ਼ੂਆਂ ਨੂੰ ਹਾਈਵੇ ਤੋਂ ਹਟਾਉਣ ਦਾ ਕੰਮ ਕਰਨਾ ਹੋਏਗਾ। ਇਹ ਜ਼ਿੰਮੇਵਾਰੀ ਸੁਪਰੀਮ ਕੋਰਟ ਦਾ ਇਹ ਸਖਤ ਫੈਸਲਾ ਕਹਿੰਦੇ। ਰਾਜਸਥਾਨ ਹਾਈ ਕੋਰਟ ਨੇ ਤਿੰਨ ਮਹੀਨੇ ਪਹਿਲਾਂ ਅਜਿਹਾ ਹੁਕਮ ਦਿੱਤਾ ਸੀ। ਜੇਕਰ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੇ ਪੰਜ ਬੜੇ ਨੁਕਤੇ ਸਮਝਣੇ ਹੋਣ ਤਾਂ ਸਭ ਤੋਂ ਪਹਿਲਾਂ ਸਾਰੇ ਨੈਸ਼ਨਲ ਹਾਈਵੇ ਉੱਤੋਂ ਅਵਾਰਾ ਪਸ਼ੂਆਂ ਦੀ ਮੌਜੂਦਗੀ ਦੀ ਸੂਚਨਾ ਦੇਣ ਦੇ ਲਈ ਹੈਲਪਲਾਈਨ ਨੰਬਰ ਜਾਰੀ ਹੋਣਗੇ। ਸਾਰੇ ਸੂਬਿਆਂ ਦੇ ਮੁੱਖ ਸਕੱਤਰ ਨੂੰ ਹੁਕਮ ਦਿੱਤੇ ਗਏ ਨੇ ਕਿ ਸਖਤੀ ਨਾਲ ਇਹਦਾ ਪਾਲਣ ਕਰਨ, ਸਟੇਟਸ ਰਿਪੋਰਟ ਤੇ ਹਲਫਨਾਮਾ ਤਿੰਨ ਹਫ਼ਤਿਆਂ ਦੇ ਵਿੱਚ ਦਾਖਲ ਕਰਨ। ਸੂਬਿਆਂ ਸਰਕਾਰਾਂ ਤੇ ਯੂਟੀ ਨੂੰ ਦੋ ਹਫ਼ਤਿਆਂ ਦੇ ਵਿੱਚ ਅਜਿਹੇ ਸਰਕਾਰੀ ਤੇ ਨਿੱਜੀ ਸਕੂਲਾਂ, ਕਾਲਜਾਂ, ਹਸਪਤਾਲਾਂ ਉਹਨਾਂ ਦੀ ਪਹਿਚਾਣ ਕਰਨੀ ਹੋਏਗੀ ਜਿੱਥੇ ਅਵਾਰਾ ਜਾਨਵਰ, ਅਵਾਰਾ ਕੁੱਤੇ ਘੁੰਮਦੇ ਨੇ। ਉਹਨਾਂ ਦੀ ਐਂਟਰੀ ਰੋਕਣ ਦੇ ਲਈ ਤਾਰ ਲਾਉਣੀ, ਜਾਲ ਲਾਉਣਾ, ਕੰਧ ਕਰਨੀ, ਇਹ ਜ਼ਿੰਮੇਵਾਰੀ ਹੋਏਗੀ। ਕੈਂਪਸ ਦੇ ਵਿੱਚ ਮਤਲਬ ਰੱਖ ਰਖਾਵ ਦੇ ਲਈ ਨੋਡਲ ਅਧਿਕਾਰੀ ਨਿਯੁਕਤ ਕਰਨੇ ਹੋਣਗੇ।
ਜੇ ਜੇ ਚਾਰ ਦੀਵਾਰੀ ਕੀਤੀ ਹੈ, ਤਾਰਾਂ ਨੂੰ ਕੋਈ ਕੱਟੇ ਨਾ, ਵੱਢੇ ਨਾ, ਜਾਲ ਕੋਈ ਤੋੜੇ ਨਾ, ਕੰਧਾਂ ਨੂੰ ਕੋਈ ਢਾਵੇ ਨਾ, ਉਹਦੇ ਲਈ ਬਕਾਇਦਾ ਨੋਡਲ ਅਫਸਰ ਰੱਖਣਾ ਹੋਏਗਾ। ਨਗਰ ਨਿਗਮ, ਨਗਰ ਪਾਲਿਕਾ, ਨਗਰ ਪੰਚਾਇਤਾਂ ਜਿਵੇਂ ਆਪਾਂ ਕਹਿੰਦੇ ਆ, ਤਿੰਨ ਮਹੀਨਿਆਂ ਦੇ ਵਿੱਚ ਘੱਟੋ ਘੱਟ ਇੱਕ ਵਾਰ ਇਹ ਕੈਂਪਸ ਦੀ ਜਾਂਚ ਕਰਿਆ ਕਰਨਗੇ, ਰਿਪੋਰਟ ਤਿਆਰ ਕਰਿਆ ਕਰਨਗੇ। ਫੜੇ ਗਏ ਅਵਾਰਾ ਕੁੱਤਿਆਂ ਨੂੰ ਉਸੇ ਜਗ੍ਹਾ ਤੇ ਵਾਪਸ ਨਹੀਂ ਛੱਡਿਆ ਜਾਏਗਾ ਜਿੱਥੋਂ ਚੱਕੇ ਗਏ ਸੀ, ਉਹਨਾਂ ਨੂੰ ਸ਼ੈਲਟਰ ਹੋਮ 'ਚ ਰੱਖਿਆ ਜਾਏਗਾ। ਤੇ ਪਟੀਸ਼ਨ ਲਾਉਣ ਵਾਲੇ ਨੇ ਕਿਹਾ ਕਿ ਹੁਕਮ ਬੜੇ ਵਾਜਬ ਨੇ ਤੇ ਬੜੇ ਸਖਤ ਨੇ, ਇੰਨੇ ਸਖਤ ਹੁਕਮ ਆਏ ਨੇ ਕਿ ਹੁਣ ਵਿਸ਼ਵਾਸ ਬਣ ਗਿਆ ਅਦਾਲਤੀ ਪ੍ਰਕਿਰਿਆ ਦੇ ਉੱਤੇ ਤੇ ਬੇਜ਼ੁਬਾਨ ਜਾਨਵਰਾਂ ਦੇ ਨਾਲ ਅਨਿਆਏ ਨਹੀਂ ਹੋਏਗਾ, ਇਹ ਅਸੀਂ ਉਮੀਦ ਕਰਦੇ ਹਾਂ, ਕਹਿੰਦੇ ਕਿ ਉਹਨਾਂ ਨੂੰ ਵੀ ਸਹੀ ਹੋਏਗਾ। ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰੀ ਕੈਂਪਸ ਕੁੱਤਿਆਂ ਨੂੰ ਖਾਣਾ ਖਿਲਾਉਣ ਦੇ ਨਿਯਮ ਬਣਨਗੇ। ਸੁਪਰੀਮ ਕੋਰਟ ਨੇ ਤਿੰਨ ਨਵੰਬਰ ਨੂੰ ਕਿਹਾ ਸੀਗਾ ਕਿ ਉਹ ਸਰਕਾਰੀ ਬਿਲਡਿੰਗਾਂ ਦੇ ਵਿੱਚ, ਕੈਂਪਸਾਂ ਦੇ ਵਿੱਚ ਕੁੱਤਿਆਂ ਨੂੰ ਖਾਣਾ ਖਿਲਾਉਣ ਦੇ ਨਿਯਮ ਤੇ ਨਿਰਦੇਸ਼ ਜਾਰੀ ਕਰਨਗੇ। ਕੋਰਟ ਨੇ ਸਾਰੇ ਸੂਬਿਆਂ ਦੇ ਮੁੱਖ ਸਕੱਤਰਾਂ ਨੂੰ ਵਿਅਕਤੀਗਤ ਰੂਪ ਤੇ ਕੋਰਟ 'ਚ ਪੇਸ਼ ਹੋਣ ਤੋਂ ਰਾਹਤ ਦੇ ਦਿੱਤੀ ਹੈ, ਪਰ ਚੇਤਾਵਨੀ ਦਿੱਤੀ ਹੈ ਕਿ ਹਲਫਨਾਮੇ ਦੇ ਵਿੱਚ ਕੋਈ ਕੁਤਾਹੀ ਨਾ ਹੋਵੇ ਤੇ ਉਹਨਾਂ ਨੇ ਇਹ ਪੇਸ਼ ਕਰਨਾ ਹੀ ਪਵੇਗਾ ਤਿੰਨ ਹਫ਼ਤਿਆਂ 'ਚ। ਹੁਣ ਉਹਨਾਂ ਨੇ ਕਹਿ ਦਿੱਤਾ ਕਿ ਜੇਕਰ ਕਿਸੇ ਇਮਾਰਤਾਂ ਦੇ ਵਿੱਚ ਕੁਛ ਅਜਿਹਾ ਕੁਛ ਹੈਗਾ ਤਾਂ ਉੱਥੇ ਵੀ ਕੋਈ ਨਿਯਮਾਵਲੀ ਬਣਾਉਣੀ, ਉਹਦੇ ਉੱਤੇ ਵੀ ਆਉਂਦੇ ਦਿਨਾਂ 'ਚ ਸੁਣਵਾਈ ਹੋਊਗੀ, ਫੈਸਲਾ ਹੋਊਗਾ। ਫਿਲਹਾਲ ਜਨਤਕ ਥਾਵਾਂ ਤੇ, ਸਰਕਾਰੀ ਥਾਵਾਂ ਦੇ ਉੱਤੇ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ, ਬੱਸ ਅੱਡਿਆਂ ਦੇ ਉੱਤੇ, ਹਸਪਤਾਲਾਂ ਦੇ, ਖੇਡ ਗਰਾਊਂਡਾਂ ਦੇ ਵਿੱਚੋਂ ਕੁੱਤੇ ਹਟਾਉਣ ਦੀ, ਹਾਈਵੇ, ਨੈਸ਼ਨਲ ਤੇ ਸਟੇਟ ਹਾਈਵੇ ਤੋਂ ਇਹਨਾਂ ਨੂੰ ਅਵਾਰਾ ਪਸ਼ੂਆਂ ਨੂੰ ਦੂਰ ਕਰਨ ਦਾ ਫੈਸਲਾ ਜਿਹੜਾ ਹੁਣ ਗੌਰ ਮੰਗਦਾ ਹੈ ਕਿ ਇਹਦੇ ਉੱਤੇ ਕੰਮ ਕਿਵੇਂ ਹੋਏਗਾ, ਸਵਾਲ ਇਹ ਹੈ। ਚਲੋ ਜੇ ਅਗਾਂਹ ਵਧੀਏ ਤਾਂ ਅੱਜ ਕਹਿੰਦੇ ਮੁਹੰਮਦ ਮੁਸਤਫਾ ਵਾਲੇ ਮਾਮਲੇ ਦੇ ਵਿੱਚ ਵੀ ਕਹਿੰਦੇ ਜੀ ਖਾਸਾ ਸਖਤ ਫੈਸਲਾ ਇੱਕ ਤਰ੍ਹਾਂ ਨਾਲ ਆ ਗਿਆ। ਡੀਜੀਪੀ ਰਹੇ ਮੁਹੰਮਦ ਮੁਸਤਫਾ ਦੇ ਮੁੰਡੇ ਦੇ ਮਾਮਲੇ ਦੇ ਵਿੱਚ, ਕਤਲ ਮਾਮਲੇ ਦੇ ਵਿੱਚ ਜਾਂ ਉਹਦੀ ਮੌਤ ਦੇ ਮਾਮਲੇ ਦੇ ਵਿੱਚ ਆਖਰ ਕੇਂਦਰ ਸਰਕਾਰ ਨੇ ਸੀਬੀਆਈ ਜਾਂਚ ਦੀ ਮਨਜ਼ੂਰੀ ਦੇ ਦਿੱਤੀ ਹੈ। ਕੇਂਦਰ ਦੀ ਮਨਜ਼ੂਰੀ ਤੋਂ ਬਾਅਦ ਸੀਬੀਆਈ ਜਾਂਚ ਦਾ ਰਾਹ ਖੁੱਲ੍ਹ ਗਿਆ। ਸੀਬੀਆਈ ਨੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਉੱਤੇ, ਉਹਨਾਂ ਦੀ ਧਰਮ ਪਤਨੀ ਰਜੀਆ ਸੁਲਤਾਨਾ ਦੇ ਉੱਤੇ ਤੇ ਉਹਨਾਂ ਦੀ ਨੂੰਹ, ਮਤਲਬ ਜਿਹੜਾ ਮੁੰਡੇ ਦੇ ਮੌਤ ਹੋਈ ਆ ਉਹਦੀ ਘਰ ਵਾਲੀ, ਉਹਨਾਂ ਤਿੰਨਾਂ ਦੇ ਉੱਤੇ ਹੈ ਨਾ, ਉਹਨਾਂ ਨੂੰ ਵੀ ਆਰੋਪੀਆਂ 'ਚ ਸ਼ਾਮਲ ਕਰ ਲਿਆ। ਯੂਪੀ ਦੇ ਰਹਿਣ ਵਾਲੇ ਪੰਜਾਬ ਦੇ ਸਾਬਕਾ ਪੁਲਿਸ ਮੁਖੀ ਡੀਜੀਪੀ ਮੁਹੰਮਦ ਮੁਸਤਫਾ ਮਲੇਰਕੋਟਲਾ 'ਚ ਤਿੰਨ ਵਾਰ ਅਤੇ ਉਹਨਾਂ ਦੀ ਤਿੰਨ ਵਾਰ ਮਲੇਰਕੋਟਲਾ ਤੋਂ ਪਤਨੀ ਜਿਹੜੀ ਐਮਐਲਏ ਰਹੀ, ਮੰਤਰੀ ਵੀ ਰਹੀ, ਰਜੀਆ ਸੁਲਤਾਨਾ, ਉਹਨਾਂ ਦੀ ਧੀ ਤੇ ਨੂੰਹ, ਉਹਨਾਂ ਦੇ ਖਿਲਾਫ ਸੀਬੀਆਈ ਜਾਂਚ ਨੂੰ ਮਨਜ਼ੂਰੀ ਮਿਲ ਗਈ ਹੈ ਔਰ ਕਾਰਵਾਈ ਸ਼ੁਰੂ ਹੋ ਗਈ ਹੈ। ਇਸ ਦੇ ਖਿਲਾਫ ਸੀਬੀਆਈ ਨੇ ਹੱਤਿਆ, ਅਪਰਾਧਿਕ ਸਾਜ਼ਿਸ਼ ਰਚਣ ਦੀ ਧਾਰਾ ਤਹਿਤ ਐਫ ਆਈ ਆਰ ਦਰਜ ਕਰ ਲਈ ਹੈ ਤੇ ਇਹਨਾਂ ਚਾਰਾਂ ਉੱਤੇ ਅਕੀਲ ਅਖਤਰ ਦੀ ਹੱਤਿਆ ਦੇ ਦੋਸ਼ ਲੱਗ ਰਹੇ ਨੇ। ਸੋ ਹੁਣ ਦੇਖਦੇ ਹਾਂ ਜੀ ਇਹ ਕੀ ਸਾਬਤ ਹੁੰਦੇ ਨੇ ਜਾਂ ਨਹੀਂ।
ਸੋਲਾਂ ਅਕਤੂਬਰ ਦੀ ਦੇਰ ਰਾਤ ਨੂੰ ਪੰਚਕੂਲਾ 'ਚ ਮੌਤ ਹੋ ਗਈ ਸੀ ਉਹਦੀ। ਉਸ ਤੋਂ ਬਾਅਦ ਇਹ ਸਾਰੀ ਕਾਰਵਾਈ ਵਿੱਢੀ ਗਈ ਹੈ। ਸੋ ਉੱਨੀ ਸੌ ਪਚਾਸੀ ਬੈਚ ਦੇ ਮੁਹੰਮਦ ਮੁਸਤਫਾ ਕੈਪਟਨ ਅਮਰਿੰਦਰ ਦੇ ਵੀ ਨੇੜੇ ਮੰਨੇ ਜਾਂਦੇ ਰਹੇ ਨੇ ਹੈਂ, ਤੇ ਉਹਨਾਂ ਦੀ ਪਤਨੀ congress ਵੱਲੋਂ ਐਮ ਐਲ ਏ ਵੀ ਬਣਦੀ ਰਹੀ ਆ। ਸੋ ਹੁਣ ਡਰੱਗ ਜਿਹੜੀ ਸਿੱਟ ਬਣੀ ਸੀ ਪਹਿਲਾਂ, ਤੇ ਸਿੱਟ ਨੇ ਜੋ ਕੁਝ ਲੱਭਿਆ ਸੀ, ਕਹਿੰਦੇ ਪਟਿਆਲਾ ਦੇ ਨਸ਼ਾ ਮੁਕਤੀ ਸੈਂਟਰ ਤੋਂ ਵੀ ਕਾਫੀ ਦਸਤਾਵੇਜ਼ ਇਕੱਠੇ ਕੀਤੇ ਸੀ, ਨੌਕਰਾਂ ਸਿਕਿਉਰਟੀਆਂ ਗਾਰਡ ਵਾਲਿਆਂ ਤੋਂ, ਨੇੜੇ ਵਾਲਿਆਂ ਤੋਂ ਵੀ ਕਾਫੀ ਕੁਝ ਇਕੱਠਾ ਕੀਤਾ ਸੀ, ਤੇ ਹੁਣ ਉਹ ਸਾਰਾ ਕੁਝ ਕਹਿੰਦੇ ਜੀ ਸੀਬੀਆਈ ਨੂੰ ਸੌਂਪ ਦੇਣਗੇ। ਉਸ ਤੋਂ ਬਾਅਦ ਸਾਰੀ ਕਾਰਵਾਈ ਸੀਬੀਆਈ ਨੇ ਚਲਾਉਣੀ ਆ ਕਿ ਉਸ ਮਾਮਲੇ ਦੇ ਵਿੱਚ ਕਿਵੇਂ ਅੱਗੇ ਵਧਦੀ ਆ। ਇਹ ਵੀ ਪਹਿਲੂ ਹੈਗਾ। ਖਬਰ ਇੱਕ ਹੋਰ ਜਾਂਦੇ ਜਾਂਦੇ ਜਿਹੜੀ ਧਿਆਨ ਮੰਗਦੀ ਆ, ਇੱਕ ਪਾਸੇ ਤਰਨਤਾਰਨ ਦੀ ਜਿਮਨੀ ਚੋਣ ਬਿਲਕੁਲ ਸਿਖਰ ਤੇ ਪਹੁੰਚ ਗਈ ਆ। ਸੋ ਨੌ ਤਰੀਕ ਨੂੰ ਐਤਵਾਰ ਨੂੰ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ, ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ, ਚੌਦਾਂ ਨੂੰ ਨਤੀਜੇ ਆ ਜਾਣੇ। ਪਰ ਉਹ ਤੋਂ ਪਹਿਲਾਂ ਇੱਕ ਪਟੀਸ਼ਨ ਚਰਚਾ 'ਚ ਆਈ ਹੈ। ਤਰਨਤਾਰਨ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹਵਾਲੇ ਨਾਲ ਇੱਕ ਪਟੀਸ਼ਨ ਅਦਾਲਤ 'ਚ ਲਾਈ ਗਈ ਹੈ, ਜਿਹੜੀ ਮੰਗ ਕਰ ਰਹੀ ਹੈ ਕਿ ਇੱਕ ਤਾਂ ਐਨਐਸਏ ਹਟਾਇਆ ਜਾਵੇ, ਦੂਜੀ ਉਹ ਕਹਿੰਦੇ ਕਿ ਮੈਂ ਮੈਂਬਰ ਪਾਰਲੀਮੈਂਟ ਹਾਂ, ਮੇਰਾ ਹੀ ਨਹੀਂ ਮੇਰੇ ਹਲਕੇ ਦੇ ਲੋਕਾਂ ਦਾ ਵੀ ਹੱਕ ਹੈ ਕਿ ਮੈਂ ਉਹਨਾਂ ਦੀ ਗੱਲ ਲੋਕ ਸਭਾ 'ਚ ਰੱਖਾਂ, ਮੈਨੂੰ ਸੈਸ਼ਨ 'ਚ ਸ਼ਾਮਲ ਹੋਣ ਦੀ ਮਨਜ਼ੂਰੀ ਦਿੱਤੀ ਜਾਵੇ। ਇਹ ਪਹਿਲੂ ਹੈ। ਪੰਜਾਬ ਦੇ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੇ ਐਨਐਸਏ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ, ਜਿਹਦੇ ਉੱਤੇ ਦਸ ਜਨਵਰੀ ਨੂੰ, ਮਾਫ ਕਰਨਾ, ਦਸ ਨਵੰਬਰ ਨੂੰ ਸੁਣਵਾਈ ਹੋਏਗੀ, ਮਤਲਬ ਸੋਮਵਾਰ ਨੂੰ ਸੁਣਵਾਈ ਹੈ। ਇਸ ਸੰਬੰਧ 'ਚ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੇ ਪਟੀਸ਼ਨ 'ਚ ਕਿਹਾ ਕਿ ਬਈ ਮੇਰੇ ਉੱਤੇ ਐਨਐਸਏ ਕਿਉਂ ਵਾਰ-ਵਾਰ, ਤੀਜੀ ਵਾਰ ਐਨਐਸਏ ਦੇ ਕੀ ਮਾਇਨੇ ਨੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਭਾਰਤ ਸਰਕਾਰ, ਪੰਜਾਬ ਸਰਕਾਰ ਤੋਂ ਇਲਾਵਾ ਅੰਮ੍ਰਿਤਸਰ ਦੇ ਡੀਸੀ, ਅੰਮ੍ਰਿਤਸਰ ਦੇ ਐਸਐਸਪੀ, ਰੂਰਲ ਸੁਪਰਡੈਂਟ, ਰੂਰਲ ਜੇਲ੍ਹ ਸਾਰਿਆਂ ਨੂੰ ਪਾਰਟੀ ਬਣਾਇਆ। ਅੰਮ੍ਰਿਤਪਾਲ ਦੇ ਵਕੀਲਾਂ ਨੇ ਦਲੀਲ ਦਿੱਤੀ ਹੈ ਕਿ ਐਨਐਸਏ ਲਾਉਣਾ ਉਹਨਾਂ ਦੀ ਵਿਅਕਤੀਗਤ ਆਜ਼ਾਦੀ ਦਾ ਉਲੰਘਣ ਹੈ, ਉਹਨਾਂ ਦੀ ਹਿਰਾਸਤ ਨੂੰ ਖਤਮ ਕੀਤਾ ਜਾਣਾ ਚਾਹੀਦਾ। ਨਾਲ ਹੀ ਅੰਮ੍ਰਿਤਪਾਲ ਦੀ ਪਟੀਸ਼ਨ 'ਚ ਇਹ ਵੀ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਬਤੌਰ ਹਲਕੇ ਦੇ ਲੋਕਾਂ ਨੇ ਮੈਂਬਰ ਪਾਰਲੀਮੈਂਟ ਚੁਣਿਆ ਤੇ ਇਸ ਲਈ ਉਹਨਾਂ ਨੂੰ ਸੰਸਦ ਸੈਸ਼ਨ 'ਚ ਹਿੱਸਾ ਲੈਣ ਦੀ ਮਨਜ਼ੂਰੀ ਦਿੱਤੀ ਜਾਵੇ ਤੇ ਉਹ ਇਸ ਲਈ ਉਹਨਾਂ ਦੀ ਹਿਰਾਸਤ ਉੱਤੇ ਰੋਕ ਲਾਈ ਜਾਵੇ ਤੇ ਸੈਸ਼ਨ 'ਚ ਉਹਨਾਂ ਨੂੰ ਜਾਣ ਦੀ ਆਗਿਆ ਮਿਲੇ। ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਇਹਦੇ ਤੇ ਕਿਵੇਂ ਫੈਸਲਾ ਹੁੰਦਾ। ਇਹ ਮਾਮਲਾ ਮਤਲਬ ਜੇਕਰ ਆਪਾਂ ਗੱਲ ਕਰੀਏ ਤਾਂ ਅਪ੍ਰੈਲ ਵੀਹ ਸੌ ਤੇਈ ਤੋਂ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ। ਨੌ ਸਾਥੀਆਂ ਸਣੇ ਐਨਐਸਏ, ਨੌ ਸਾਥੀਆਂ ਤੋਂ ਐਨਐਸਏ ਹਟਾਇਆ ਜਾ ਚੁੱਕਿਆ, ਪਰ ਅੰਮ੍ਰਿਤਪਾਲ ਦੇ ਉੱਤੇ ਅਜੇ ਵੀ ਐਨਐਸਏ ਲੱਗਾ ਤੇ ਉਹ ਡਿਬਰੂਗੜ੍ਹ ਜੇਲ੍ਹ 'ਚ ਹੈ। ਤੇ ਹੁਣ ਉਹਨਾਂ ਨੇ ਐਨਐਸਏ ਹਟਾਉਣ ਦੀ ਵੀ ਤੇ ਸੰਸਦ ਦੇ ਸੈਸ਼ਨ 'ਚ ਹਿੱਸਾ ਲੈਣ ਦੀ ਵੀ ਮੰਗ ਕੀਤੀ ਹੈ। ਸੋ ਦੇਖਦੇ ਹਾਂ ਦਸ ਤਰੀਕ ਨੂੰ ਜਦੋਂ ਸੁਣਵਾਈ ਹੋਊਗੀ ਤਾਂ ਕੀ ਫੈਸਲਾ ਹੁੰਦਾ। ਸੋ ਇਹ ਪਹਿਲੂ ਦੇਖਣ ਵਾਲਾ। ਉਧਰ ਬਿਕਰਮ ਮਜੀਠੀਆ ਵਾਲੇ ਮਾਮਲੇ ਦੀ ਵੀ ਅੱਜ ਫਿਰ ਸੁਣਵਾਈ ਸੀ, ਖੈਰ ਤਾਂ ਨਹੀਂ ਪਈ, ਰਾਹਤ ਨਹੀਂ ਮਿਲੀ। ਸੋ ਹੁਣ ਅਗਾਂਹ ਦੇਖਦੇ ਹਾਂ ਅਗਲੀਆਂ ਸੁਣਵਾਈਆਂ ਤੇ ਕੀ ਹੁੰਦਾ। ਲਗਾਤਾਰ ਦੋ ਦਿਨ ਤੋਂ ਸੁਣਵਾਈ ਚੱਲੀ, ਉਮੀਦ ਸੀਗੀ ਕਿ ਅੱਜ ਕੋਈ ਫੈਸਲਾ ਹੋਊਗਾ। ਸੋ ਫਿਲਹਾਲ ਬਿਕਰਮ ਮਜੀਠੀਆ ਲਈ ਵੀ ਉਹ 'ਚ ਰਾਹਤ ਨਹੀਂ ਮਿਲੀ। ਬਹੁਤ ਬਹੁਤ ਸ਼ੁਕਰੀਆ।